ਤੁਹਾਨੂੰ ਜੋ ਵੀ ਸੱਚੇ ਪਾਤਸ਼ਾਹ ਦੇ ਘਰੋਂ ਮਦਦ ਚਾਹੀਦੀ ਹੈ, ਉਹ ਮਿਲੂਗੀ। ਬਾਕੀ ਜੋ ਮੈਂ ਪੰਜਾਬ 'ਚ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ, ਜਿਹੜੇ ਬੰਦੇ ਬਹੁਤ ਘਟੀਆ ਮਾਨਸਿਕਤਾ ਦੇ ਧਾਰਨੀ ਆ, ਉਹ ਪਹਿਲਾਂ ਇੱਕ ਉਹ ਸਰਸੇ ਵਾਲਾ ਹੈ,
ਹਾਂਜੀ।
ਉਹਨੇ ਕਿਵੇਂ ਸਾਧਵੀਆਂ ਦੇ ਨਾਲ ਜ਼ਬਰਦਸਤੀ ਕੀਤੀ, ਪਰ ਉਹਨੂੰ ਕਿਵੇਂ ਪੰਜਾਬ 'ਚੋਂ ਉਭਾਰਿਆ ਗਿਆ।
ਹਾਂਜੀ।
ਅੱਜ ਵੀ ਉਹਦੀ ਪੁਸ਼ਪ ਪਨਾਹੀ ਹੁੰਦੀ ਆ ਉਹ ਸੌਦੇ ਵਾਲੇ, ਝੂਠੇ ਸੌਦੇ ਵਾਲੇ ਸਾਧ ਦੀ।
ਹਾਂਜੀ, ਹਾਂਜੀ, ਹਾਂਜੀ।
ਮੈਂ ਤੇ ਹੈਰਾਨ ਆ ਵੀ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੀ ਨੀਚ ਬਿਰਤੀ ਵਾਲੇ ਲੋਕ ਆ,
ਹਾਂਜੀ। ਹਾਂਜੀ।
ਜਿਨ੍ਹਾਂ ਨੂੰ ਪੰਜਾਬ ਦੀ ਸਾਈਕੀ ਦਾ ਨਹੀਂ ਪਤਾ ਵੀ ਇੱਥੇ ਅਸੀਂ ਹਰੇਕ ਨੂੰ ਆਪਣੀ ਧੀ ਭੈਣ ਮੰਨਦੇ ਆ।
ਹਾਂਜੀ।
ਔਰ ਸਾਡੇ ਤੇ ਇੱਥੇ ਅਨੰਦਪੁਰ ਸਾਹਿਬ ਜਿਵੇਂ ਇੱਕ ਵਾਰੀ ਸਾਹਿਬਜ਼ਾਦਾ ਅਜੀਤ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਇਸੇ ਕਰਕੇ ਲੜ ਪਏ ਸੀ ਵੀ ਉੱਥੇ ਵੀ ਇੱਕ ਮਜ਼ਲੂਮ ਧੀ ਨੂੰ ਉਹ ਬੱਸੀ ਪਠਾਣਾ ਦਾ ਹਾਕਮ ਚੁੱਕ ਕੇ ਲੈ ਗਏ। ਸਾਡੀ ਪੰਜਾਬ ਦੀ ਸਾਈਕੀ ਜਾਂ ਸਿੱਖਾਂ ਦੀ ਸਾਈਕੀ ਪੂਰੇ ਸੰਸਾਰ 'ਚ ਹੀ ਉਹ ਇਹ ਆ ਕਿ ਅਸੀਂ ਕਹਿੰਦੇ ਵੀ ਧੀਆਂ ਭੈਣਾਂ ਪਰਿਵਾਰ। ਉਸ ਪੰਜਾਬ ਦੇ ਵਿੱਚ ਅੱਜ ਇਹੋ ਜਿਹੀ ਸਾਈਕੀ ਵਾਲਿਆਂ ਨੂੰ ਉਭਾਰਿਆ ਜਾ ਰਿਹਾ। ਭਾਵੇਂ ਜਿਹੜਾ ਤੁਸੀਂ ਬੰਦਾ ਕਹਿ ਰਹੇ ਹੋ, ਇਹਨਾਂ ਦਾ ਇਹ ਮਾਝੇ ਦੇ ਇਲਾਕੇ 'ਚ ਵੀ ਪ੍ਰਭਾਵ ਬਹੁਤ ਆ।
ਹਾਂਜੀ, ਮਾਝੇ 'ਚ ਬਹੁਤ ਹੈ ਜੀ।
ਔਰ ਮੈਂ ਇਹਨਾਂ ਦੇ ਲੋਕਾਂ ਨੂੰ ਵੀ ਕਹਿੰਦਾ।